ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋਵੋਗੇ? ਤੁਹਾਨੂੰ ਆਹ ਬਿਲਡਿੰਗ ਦਿਸ ਰਹੀ ਹੋਣੀ, ਅਸਲ ਦੇ ਵਿੱਚ ਨਾ ਇਹ ਚਰਚ ਆ ਵਾ, ਕਿਲ੍ਹਾ ਕਹਿ ਸਕਦੇ ਆ, ਤੇ ਇਹ ਬਹੁਤ ਵੱਡੀ ਆ। ਤੇ ਹੈਰਾਨੀ ਵਾਲੀ ਗੱਲ ਇਹ ਆ ਵੀ ਜਦੋਂ ਤੁਹਾਨੂੰ ਦੱਸੂਗਾ ਵੀ ਇਹ ਆਹ ਸੰਨ ਦੇ ਵਿੱਚ ਬਣੀ ਆ ਤੇ ਹਜੇ ਤੱਕ ਵੀ ਜਿਹੜੀ ਇਹ ਬਿਲਡਿੰਗ ਉੱਦਾਂ ਦੀ ਉੱਦਾਂ ਹੀ ਆ। ਇਹ ਜਿਹੜੀ ਬਿਲਡਿੰਗ ਆ ਸਤਾਰਾਂ ਸੌ ਅੱਸੀ ਦੇ ਵਿੱਚ ਇਹ ਜਿਹੜੀ ਬਿਲਡਿੰਗ ਬਣੀ ਆ, ਸਤਾਰਾਂ ਸੌ ਅੱਸੀ ਦੇ ਵਿੱਚ ਚਰਚ ਆ ਇਹ। ਤੇ ਇਹਦਾ ਜਿਹੜਾ ਉੱਪਰ ਤੁਸੀਂ ਦੇਖੋ ਵੀ ਜਿਹੜੇ ਬੰਦੇ ਨੇ ਸੋਚ ਕੇ ਬਣਾਈ ਹੋਣੀ ਆ, ਉੱਪਰ ਪਰਲੇ ਪਾਸੇ ਰਸਤਾ ਆ, ਪਿੰਡ ਦੀ ਪਹਾੜੀ ਤੇ ਬਣੀ ਵੀ ਆ। ਤੇ ਆਹ ਜਿਹੜਾ ਕੰਮ ਆ ਤੁਸੀਂ ਦੇਖੋ ਕੰਸਟਰਕਸ਼ਨ ਦਾ, ਹਜੇ ਵੀ ਯਾਨੀ ਕਿ ਮਾੜੀ ਮਾੜੀ ਮੇਨਟੇਨੈਂਸ ਕਰੀ ਜਾਂਦੀ ਆ ਵੀ ਪੁਰਾਣੀ ਇਹ ਚਰਚ ਆ ਤੇ ਲੋਕੀ ਦੇਖਣ ਆਉਂਦੇ ਆ। ਤੇ ਇਧਰਲੇ ਪਾਸੇ ਵੀ ਤੁਸੀਂ ਦੇਖੋ ਵੀ ਉਹੀ ਪੁਰਾਣਾ ਜਿਹੜਾ ਕਿ ਜਿੱਦਾਂ ਪਾਣੀ ਚੱਲਦਾ ਆ, ਘਰਾਟਾਂ ਚੱਲਦੀਆਂ ਨੇ, ਵੀ ਇਹ ਵੀ ਉਹਦੇ ਸਨ ਸਤਾਰਾਂ ਸੌ ਅਠਾਰਾਂ ਸੌ ਦੀਆਂ ਬਣ ਉਦੋਂ ਪਹਿਲਾਂ ਹੀ ਬਣੀਆਂ ਹੋਣਗੀਆਂ। ਇਹ ਨਪੋਲੀਅਨ ਦਾ ਯਾਨੀ ਕਿ ਜ਼ਿਆਦਾ ਰਾਜ ਰਿਹਾ ਆ। ਫਰਾਂਸ ਤੋਂ ਆਪਾਂ ਲਾਈਵ ਆ ਇਸ ਟਾਈਮ ਇੱਕ ਪਿੰਡ ਤੋਂ। ਤੇ ਫਰਾਂਸ ਦੇ ਅਕਸਰ ਪਿੰਡਾਂ ਦੇ ਵਿੱਚ ਜਿੱਦਾਂ ਆਹ ਤੁਸੀਂ ਦੇਖੋ, ਜਿੱਦਾਂ ਵੀ ਆਹ ਕਿਸ਼ਤੀ ਲਗਾਈ ਵੀ, ਪਾਰਕ ਕੀਤੀ ਵੀ ਆ, ਇਹ ਉਹਨਾਂ ਘਰ ਵਾਲਿਆਂ ਦੀ ਹੋਊਗੀ ਤੇ ਇਹ ਇੱਥੇ ਇੰਜੋਏ ਕਰਨ ਇੱਥੇ ਨਿਕਲ ਜਾਂਦੇ ਆ। ਵੀ ਆਹ ਜਿਹੜੇ ਹੁਣ ਘਰਾਂ ਦੇ ਵਿੱਚ ਇੱਥੇ ਹੁਣ ਜਿਹੜੇ ਘਰ ਜਿੱਦਾਂ ਹੁਣ ਆਹ ਤੁਸੀਂ ਘੋਪਾ ਦੇਖ ਲਓ, ਉਦੋਂ ਦੇ ਨੱਪੇ ਵੇ ਆਹ ਵੀ ਜਿਹੜੇ ਬੰਦੇ ਨੇ ਤੁਸੀਂ ਹਿਸਾਬ ਲਾ ਲਓ ਵੀ ਨਕਸ਼ਾ ਬਣਾਇਆ ਹੋਣਾ ਪਿੰਡ ਦਾ ਜਾਂ ਆਰਕੀਟੈਕਟ ਹੋਊਗਾ, ਉਹਨੇ ਅਗਲੇ ਹਜ਼ਾਰਾਂ ਸਾਲ ਸੋਚ ਕੇ ਨਕਸ਼ਾ ਬਣਾਇਆ ਹਨਾ ਬਈ ਆਹ ਚੀਜ਼ ਇੱਦਾਂ ਆ। ਹੁਣ ਆਪਣੇ, ਮੈਂ ਮਾੜਾ ਨਹੀਂ ਕਹਿੰਦਾ, ਆਪਣੇ ਪਿੰਡਾਂ ਦੇ ਵਿੱਚ ਹਰ ਸਾਲ ਦੋ ਸਾਲ ਬਾਅਦ ਗਲੀਆਂ ਨੀਵੀਆਂ ਹੋ ਜਾਂਦੀਆਂ ਨੇ ਜਾਂ ਉੱਚੀਆਂ ਹੋ ਜਾਂਦੀਆਂ ਨੇ, ਭਰਤਾਂ ਪਾ ਲੈਂਦੇ ਆ, ਵੀ ਕੋਈ ਸਿਸਟਮ ਤਾਂ ਹੈਗਾ। ਹੁਣ ਆਹ ਰੋਡ ਆ, ਇਹ ਰੋਡ ਪੁਰਾਣਾ ਆ, ਰੋਡ ਤੰਗ ਆ, ਪਰ ਮਜਾਲ ਆ ਕਿਸੇ ਦੀ ਜੇ ਬੰਦਾ ਇੱਕ ਪੈਰ ਵੀ ਬੰਦਾ ਗਾਂਹ ਵੱਧ ਜਾਵੇ। ਜਦੋਂ ਆਹ ਘੋਪਾ ਆ ਹੁਣ, ਤੇ ਆਹ ਤੁਸੀਂ ਦੇਖੋ ਆਹ ਨਹਿਰ, ਪੁਰਾਣੀ ਨਹਿਰ ਆ ਇਹ, ਠੀਕ ਹੈ ਜੀ। ਤੇ ਆਹ ਨਾਲ ਨਾਲ ਘਰ ਲੱਗਦੇ ਨੇ, ਘਰਾਂ ਦੀਆਂ ਕੰਧਾਂ ਨੇ। ਤੇ ਜਿੱਦਾਂ ਆਹ ਘਰ ਵਿਕਾਊ ਲੱਗਿਆ ਆ, ਆਹ ਬੋਰਡ ਲੱਗਿਆ ਵਾ ਵੀ ਨਾਲ ਆਹ ਪਾਣੀ ਦੂਜਾ ਲੱਗਦੀ ਹੈ ਪਾਣੀ ਵਾਲੀ ਚੀਜ਼, ਆਹ ਨਹਿਰ ਜੀ ਨਿਕਲਦੀ ਹੈ। ਲੋਕੀ ਕਿਸ ਗਰਮੀਆਂ ਦੇ ਵਿੱਚ ਰੌਣਕ ਮੇਲਾ ਯਾਨੀ ਕਿ ਜ਼ਿਆਦਾ ਹੁੰਦਾ ਆ ਇਸ ਏਰੀਏ ਦੇ ਵਿੱਚ। ਤੇ ਮੇਨ ਚੀਜ਼ ਤਾਂ ਗੱਲ ਇਹ, ਮੈਂ ਰੋਡ ਦੇ ਪਰਲੇ ਪਾਸੇ ਜਾ ਕੇ ਤੁਹਾਨੂੰ ਦਿਖਾਉਂਦਾ ਨਜ਼ਾਰਾ। ਤੇ ਯਾਨੀ ਕਿ ਟੂਰਿਸਟ ਬਹੁਤ ਜ਼ਿਆਦਾ ਆਉਂਦਾ ਆ ਇਸ ਪਿੰਡ ਦੇ ਵਿੱਚ ਦੇਖਣ ਵਾਸਤੇ। ਦੇਖਣ ਵਾਸਤੇ ਕਿਉਂ ਕਿ ਪੁਰਾਣੇ ਪੁਰਾਣੇ ਬਜ਼ੁਰਗ। ਹੁਣ ਇੱਧਰਲੇ ਪਾਸੇ ਵੀ ਦੇਖੋ, ਆਵੇ ਕਿਸ਼ਤੀ ਪਾਰਕ ਕਰਨ ਨੂੰ ਵੀ ਲਗਾਇਆ ਵਾ, ਜੇ ਕਹਿੰਦੇ ਸਾਹ ਸੂਹ ਲੈਣਾ, ਕਿਸ਼ਤੀ ਚਲਾਉਂਦਾ ਹੰਭ ਗਿਆ ਤਾਂ ਸਾਈਡ ਤੇ ਲਾ ਸਕਦਾ ਆ। ਤੇ ਉਹ ਪਾਣੀ ਡਿੱਗ ਰਿਹਾ ਆ। ਤੇ ਇਹਨਾਂ ਦਾ ਸਿਸਟਮ ਕੀ ਆ, ਇੱਧਰੋਂ ਮੈਂ ਤੁਹਾਨੂੰ ਦਿਖਾਉਣਾ, ਉੱਥੇ ਗੱਡੀਆਂ ਪਾਰਕ ਕਰਨ ਨੂੰ ਲਗਾਇਆ ਵਾ ਵੀ ਗੱਡੀਆਂ ਲੋਕੀ ਪਾਰਕ ਕਰਕੇ ਕੈਂਪਿੰਗ ਕਾਰ ਨਹੀਂ ਹੁੰਦੀਆਂ ਵੀ ਗੱਡੀਆਂ ਦੇ ਵਿੱਚ ਹੀ ਬੈੱਡ ਬੁੱਡ ਲੱਗਿਆ ਹੁੰਦਾ ਆ, ਇਹ ਸਾਰੀਆਂ ਆ ਕੇ ਉਹ ਉੱਥੇ ਰੁਕਦੀਆਂ ਨੇ, ਉਹ ਪਾਰਕਿੰਗ ਆ। ਆਹਾ ਇਧਰਲੇ ਪਾਸੇ ਗੱਡੀਆਂ ਪਾਰਕ ਕਰਕੇ ਇੱਥੇ ਨਾਲ ਆਹ ਇਹਨਾਂ ਦਾ ਦਫ਼ਤਰ ਬਣਿਆ ਵਾ, ਇੱਥੇ ਕਮਰੇ ਕੁਮਰੇ ਵੀ ਮਿਲ ਜਾਂਦੇ ਆ ਤੇ ਲੋਕੀ ਜਿਹੜੇ ਆ ਇੱਥੇ ਇਹਦੇ ਵਿੱਚ ਇੰਜੋਏ ਕਰਨ ਆਉਂਦੇ ਆ। ਮੇਨ ਚੀਜ਼ ਆਹ ਆ, ਇਹ ਚਰਚ ਆ ਸਤਾਰਾਂ ਸੌ ਅੱਸੀ ਅੱਸੀ ਕੇ ਚਾਲੀ ਦੇ ਵਿੱਚ ਬਣੀ ਆ ਇਹ, ਤੇ ਵੀ ਹਜੇ ਤੱਕ ਵੀ ਉੱਦਾਂ ਤੇ ਲੋਕੀ ਦੇਖਣ ਆਉਂਦੇ ਤੇ ਇਹਦੀ ਟਿਕਟ ਆ। ਆਹ ਤੁਸੀਂ ਦੇਖੋ ਵੀ ਕਿੱਦਾਂ ਇਹਨੂੰ ਹਜੇ ਵੀ ਹਰਿਆਲੀ ਚੜ੍ਹੀ ਆ, ਯਾਨੀ ਕਿ ਪੱਥਰ ਆ। ਤੇ ਇਹ ਕਿਸੇ ਦਿਨ ਹੁਣ ਬੰਦ ਆ ਕਰੋਨਾ ਵਾਇਰਸ ਕਰਕੇ, ਤੇ ਜਿੱਦੇ ਖੁੱਲ੍ਹ ਗਈ ਇਹ ਤੁਹਾਨੂੰ ਅੰਦਰੋਂ ਦਿਖਾਊਂਗਾ ਕਿਲ੍ਹਾ। ਇਹਦੇ ਬਹੁਤ ਯਾਰ ਜ਼ਬਰਦਸਤ ਚੀਜ਼ ਆ ਵੀ ਹੈਰਾਨ ਹੋਣ ਵਾਲੀਆਂ ਗੱਲਾਂ ਨੇ ਵੀ ਕਿੱਦਾਂ ਅੰਦਰੋਂ ਗੁਫਾ ਪੱਟੀਆਂ ਹੋਈਆਂ, ਕਿੱਦਾਂ ਅੰਦਰ ਜੇਲ੍ਹਾਂ ਨੇ। ਜਿੱਦਾਂ ਹੁਣ ਆਹ ਤੁਹਾਨੂੰ ਮੈਂ ਦਿਖਾਉਣਾ ਸਾਹਮਣੇ ਇਹ ਜਿਹੜੇ ਬੋਰਡ ਲੱਗੇ ਆ, ਜੰਗਲ ਮੈਂ ਰੋਡ ਪਾਰ ਕਰਕੇ ਤੁਹਾਨੂੰ ਦਿਖਾਉਣਾ ਆ ਬਾਹਰੋਂ ਆਪਾਂ ਜਿੰਨਾ ਕੁ ਤੁਹਾਨੂੰ ਦਿਖਾ ਸਕਦਾ, ਕਿਉਂਕਿ ਹੁਣ ਮੈਂ ਤਾਂ ਸਵੇਰੋਂ, ਹੁਣ ਗੱਲ ਇਹ ਆ ਵੀ ਹੁਣ ਠੰਡ ਬਹੁਤ ਆਉਂਦੀ, ਮੇਰੀ ਸ਼ਕਲ ਦੇਖੋ, ਟੋਪੀ ਲਈ ਆ, ਮਾਸਕ ਲਾਇਆ ਆ। ਆਹ ਤੁਸੀਂ ਦੇਖੋ ਵੀ ਠੰਡ ਨਾਲ ਜਿਹੜੀ ਕਿ ਧੁੰਦ ਲੱਗੀ, ਪਿੱਛੇ ਆਵੇ ਬੈਗ ਟੰਗਿਆ ਵਾ। ਤੇ ਮੈਂ ਕਰਦਾ ਕੀ ਫਿਰਦਾ ਆ ਕਿ ਕੰਮ ਘੱਟ ਆ ਤੇ ਮੈਂ ਆਹ ਪੇਪਰ ਪਾਉਂਦਾ ਫਿਰਦਾ ਘਰਾਂ ਦੇ ਵਿੱਚ, ਰੈਸਟੋਰੈਂਟ ਦੇ ਨਾ, ਵੀ ਖਾਣੇ ਦੇ, ਵੀ ਲੋਕੀ ਜਿਹੜੇ ਆ ਕਿ ਵੱਧ ਤੋਂ ਵੱਧ ਆਰਡਰ ਮੰਗਾਉਣ ਵੀ ਕੰਮ ਚੱਲੇ। ਹੁਣ ਕੰਮ ਕਰੋਨਾ ਵਾਇਰਸ ਕਰਕੇ ਥੋੜ੍ਹਾ ਜਿਹਾ ਡਾਊਨ ਜਾ ਰਿਹਾ ਆ ਤੇ ਉਹਦੇ ਕਰਕੇ ਹੁਣ ਆਪ ਨੂੰ ਪਾਉਣੇ ਪੈਂਦੇ ਆ ਵੀ ਕੰਮ ਵੀ ਆਪਦੇ ਹੱਥੀਂ ਹੈਗਾ ਕਿ ਪੇਪਰ ਪਾਊਗਾ ਵੀ ਆਪਦਾ ਕੰਮ ਆ ਵੀ ਇੱਦਾਂ ਆ। ਭਾਵੇਂ ਹੁਣ ਕਿੰਨਾ ਟਾਈਮ ਹੋ ਗਿਆ ਫਰਾਂਸ ਦੇ ਵਿੱਚ, ਪਰ ਮਿਹਨਤ ਆਪ ਜਿਹੜੀ ਹੋਵੇ ਉਹ ਅੱਜ ਵੀ ਕਰੀਦੀ ਆ ਨਾ। ਅੱਜ ਵੀ ਸਵੇਰ ਦਾ ਮੈਨੂੰ ਸਾਡੇ ਇੱਥੇ ਟਾਈਮ ਹੋਇਆ ਆ ਨੌ ਵੱਜ ਕੇ ਚੁਤਾਲੀ ਮਿੰਟ ਹੋ ਗਏ, ਸਵੇਰ ਦਾ ਮੈਂ ਅੱਠ ਵਜੇ ਦਾ ਲੱਗਿਆ ਵਾਂ, ਡੇਢ ਘੰਟਾ ਹੋ ਗਿਆ ਪੂਰੀ ਠੰਡ ਦੇ ਵਿੱਚ। ਕੱਲ੍ਹ ਵੀ ਲੱਗਿਆ ਸੀਗਾ ਤੇ ਵੀ ਆਪ ਨੂੰ ਕਰਨਾ ਪੈਂਦਾ। ਹੁਣ ਤੁਸੀਂ ਆਹ ਦੇਖੋ ਜਿਹੜੀ ਮੇਨ ਚੀਜ਼ 'ਤੇ ਆਉਂਦੇ ਆ, ਇਹ ਜਿੱਦਾਂ ਕਿ ਇਹਦੇ ਨਾਲ ਗਾਹਾਂ ਜਾ ਕੇ ਹੋਟਲ ਵੀ ਹੈਗਾ ਆ ਵਿੱਚੇ ਹੀ ਨਾ, ਵੀ ਕਈ ਲੋਕੀ ਪੁਰਾਣੇ ਮਾਹੌਲ ਦੇ ਵਿੱਚ ਖਾਣਾ ਪੀਣਾ ਪਸੰਦ ਕਰਦੇ ਆ ਜਿੱਦਾਂ ਵੀ ਆ। ਤੇ ਇਹਦਾ ਕੁਛ ਹਿੱਸੇ ਪਹਿਲਾਂ ਬਣ ਗਏ ਸੀ, ਕੁਛ ਹਿੱਸੇ ਬਾਅਦ ਚੋਂ ਬਣੇ ਆ। ਆਹ ਦੇਖੋ ਜਿੱਦਾਂ ਵੇ ਆ ਪੁਰਾਣੀਆਂ ਹੀ ਨੇ ਗੁਫਾ ਨਾਲ ਜੰਗਲੇ ਲਾਏ ਹੋਏ ਆ, ਵੀ ਜੰਗਲੇ ਲਾਏ ਹੋਏ ਆ ਵੇ। ਵੀ ਤੁਸੀਂ ਮੇਨ ਚੀਜ਼ ਤੁਸੀਂ ਕਾਰਾਗਰੀ ਦੇਖੋ ਵੀ ਪਹਾੜੀ ਦੇ ਵਿੱਚ, ਪਹਾੜੀ ਦੇ ਵਿੱਚ ਤੁਸੀਂ ਲਾ ਲਓ ਵੀ ਜੰਗਲੇ ਲਾ ਕੇ। ਹੁਣ ਉਦੋਂ ਯਾਰ ਸੰਨ ਸਤਾਰਾਂ ਸੌ ਅੱਸੀ ਚਾਲੀ ਦੇ ਵਿੱਚ ਕਿਹੜਾ ਕੋਈ ਇੰਨਾ ਸੀਮੈਂਟ ਜਾਂ ਕੋਈ ਉੱਦਾਂ ਦੀਆਂ ਚੀਜ਼ਾਂ ਹੁੰਦੀਆਂ ਸੀ, ਜਾਂ ਕੋਈ ਬੱਜਰੀ ਜਾਂ ਕੋਈ ਸਰੀਆ ਹੁੰਦਾ ਸੀਗਾ ਵੀ ਏਡੇ ਵੱਡੇ ਵੱਡੇ ਰਾਜਿਆਂ ਦੇ ਕਿਲ੍ਹੇ ਸੀਗੇ, ਚਰਚਾਂ ਬਣਾਈਆਂ ਗਈਆਂ ਨੇ। ਆਹ ਜੰਗਲੇ ਜੁੰਗਲੇ ਉੱਦਾਂ ਹੀ ਆ। ਤੇ ਇੱਕ ਤੇ ਪਿੰਡ ਦੇ ਵਿੱਚ ਨਾਲ ਦੇ ਪਿੰਡ ਇੱਕ ਚੀਜ਼ ਆ, ਆਹ ਦੇਖੋ, ਮੈਂ ਤੁਹਾਨੂੰ ਸਤਾਰਾਂ ਸੌ ਕੁਛ ਕਹਿੰਦਾ ਸੀਗਾ, ਪੰਦਰਾਂ ਸੌ ਨੱਬੇ ਦੇ ਵਿੱਚ ਇਹ ਸਟਾਰਟ ਹੋ ਗਈ ਸੀ। ਅਠਾਰਾਂ ਸੌ ਇਕਵੰਜਾ ਦੇ ਵਿੱਚ ਵੀ ਜਿਹੜਾ ਕਿ ਸਿਸਟਮ ਇੱਥੇ ਕੁਛ ਹੋਇਆ ਆ, ਵੀ ਅਲੱਗ-ਅਲੱਗ ਟਾਈਮ 'ਤੇ ਰਾਜ ਹੁੰਦਾ ਰਿਹਾ ਆ। ਤੇ ਪਿੰਡ ਤੁਸੀਂ ਦੇਖ ਲਓ ਘਰ ਹੈ ਨਾ, ਇਹ ਬਹੁਤ ਵੱਡਾ ਯਾਰ ਜੁਗਾੜ ਆ। ਮੈਂ ਤੁਹਾਨੂੰ ਕਿਸੇ ਦਿਨ ਸਪੈਸ਼ਲ ਇਹਦੀ ਵੀਡੀਓ ਬਣਾ ਕੇ ਦਿਖਾਊਂਗਾ, YouTube 'ਤੇ ਪਾਵਾਂਗੇ। ਤੇ ਇੱਕ ਨਾਲ ਦੇ ਪਿੰਡ ਜਗ੍ਹਾ ਬਣੀ ਹੈ ਕਿ ਪੁਰਾਣੀਆਂ ਬੁੜੀਆਂ ਕੱਪੜੇ ਧੋਂਦੀਆਂ ਹੁੰਦੀਆਂ ਸੀ, ਜਿੱਦਾਂ ਆਪਣੇ ਇਕੱਠੀਆਂ ਹੋ ਕੇ ਨਾ ਪਾਣੀ ਆਉਂਦਾ ਹੁੰਦਾ ਸੀਗਾ ਉੱਥੇ। ਤੇ ਉਹ ਸਿਸਟਮ ਇੱਥੇ ਫਰਾਂਸ ਦੇ ਵਿੱਚ ਵੀ ਹੈਗਾ ਆ। ਮੈਂ ਇੱਕ ਦਿਨ ਵੀਡੀਓ ਬਣਾਈ ਸੀਗੀ ਗਰਮੀਆਂ ਦੇ ਵਿੱਚ, ਤੇ ਉਹ ਮੈਂ ਦੇਖੂੰਗਾ ਜੇ ਮੇਰੇ ਕੋਲ ਹੋਈ ਤਾਂ ਮੈਂ ਉਹ ਅਪਲੋਡ ਕਰੂੰਗਾ, ਕੈਮਰੇ 'ਚ ਹੋਊਗੀ। ਤੇ ਮੈਂ ਵਲੌਗ ਸ਼ੂਟ ਕਰਨ ਗਿਆ ਸੀ ਪਰ ਅਪਲੋਡ ਨਹੀਂ ਕੀਤਾ। ਤੇ ਜਿੱਦਾਂ ਆਵੇ ਸੰਗਲ ਵਿੱਚ ਦੀ ਥੋੜ੍ਹੀ ਜਿਹੀ ਪ੍ਰੋਟੈਕਸ਼ਨ ਦਿੱਤੀ ਗਈ ਹੈ, ਸੰਗਲਾਂ ਦੀਆਂ ਵਿੱਚ ਵਿੱਚ ਬੰਨ੍ਹਿਆ ਗਿਆ ਆ। ਤੇ ਮੈਂ ਪਰਸੋਂ ਪੇਪਰ ਪਾਉਂਦਾ ਸੀਗਾ ਇੱਧਰਲੇ ਪਾਸੇ ਨਾ, ਜਿੱਦਾਂ ਮੈਂ ਤੁਹਾਨੂੰ ਦੱਸ ਕੇ ਹਟਿਆ, ਮੈਂ ਰੋਜ਼ ਸਵੇਰੋਂ ਪੇਪਰ ਪਾਉਣ ਨਿਕਲਦਾ ਹੁੰਦਾ। ਅੱਜ ਇੱਧਰ ਹੁਣ ਗੱਡੀ ਜਾ ਰਹੀ ਆ, ਇਹ ਮੇਰੇ ਹਿਸਾਬ ਨਾਲ ਹੋਊਗੀ ਵੀ ਅੱਧਾ ਅੱਧਾ ਕਿਲੋਮੀਟਰ ਕਿਲੋਮੀਟਰ ਹੋਊਗਾ, ਜਿਹਦੀ ਕਿ ਨਾਲ ਨਾਲ ਸਾਰੀ ਚਰਚ ਤੁਰੀ ਜਾਂਦੀ, ਨਾਲ ਇਹਦੇ ਦਰਖਤ ਦੁਖਤ ਲੱਗੇ, ਜੰਗਲ ਆ, ਕੰਧਾਂ ਨੇ, ਕੰਮ ਚੱਲ ਰਿਹਾ ਕੰਸਟਰਕਸ਼ਨ ਦਾ ਵੀ ਅਗਲੀ ਪੀੜ੍ਹੀ ਵਾਸਤੇ ਵੀ ਇਹਨੂੰ ਜਿਹੜਾ ਕਿ ਮੇਨਟੇਨ ਕਰਕੇ ਰੱਖਿਆ ਜਾਵੇ, ਹੈ ਨਾ। ਤੇ ਫਰਾਂਸ ਭਾਜੀ ਆਊਟ ਪੈਰਿਸ ਪੈਂਦਾ ਨਾ ਇਹ ਜਗ੍ਹਾ ਜਿਹੜੀ ਚਰਚ ਪੈਂਦੀ ਆ ਇਹ। ਆਪਣੇ ਬੰਦੇ ਤਾਂ ਚਲੋ ਦੇਖਣ ਦੇ ਸ਼ੌਕੀਨ ਨਹੀਂ ਹੈਗੇ, ਪਰ ਇੱਥੋਂ ਦੇ ਬਜ਼ੁਰਗ ਜਿਹੜੇ ਇਤਿਹਾਸ ਇਤਿਹੂਸ ਨਾਲ ਸੰਬੰਧ ਰੱਖਦੇ, ਕਿਤਾਬਾਂ ਪੜ੍ਹਦੇ ਆ, ਫਿਰ ਉਹ ਦੇਖਣ ਆਉਂਦੇ ਆ ਇਹੋ ਜਿਹੀਆਂ ਚੀਜ਼ਾਂ ਵੀ ਦਿਖਾਈਏ ਵੀ ਕੀ ਆਇਆ। ਹੁਣ ਇਹਦੇ 'ਚ ਕਿਤਾਬਾਂ ਪਈਆਂ ਹੋਣਗੀਆਂ ਸ਼ਾਇਦ, ਜਾਂ ਉੱਦਾਂ ਹੀ ਹੋਊਗਾ ਬਾਕਸ, ਉੱਦਾਂ ਹੀ ਬਾਕਸ ਬੰਦ ਕੀਤਾ ਵਾ, ਬੰਦ ਨਹੀਂ ਕੀਤਾ ਹੋਣਾ, ਇਹਦੇ ਘਾਹ ਕੱਟ ਕੇ ਇਹਨਾਂ ਬਾਕਸਾਂ 'ਚ ਪਾ ਦਿੰਦੇ, ਇਹਦੇ ਵਿੱਚ ਗਲ ਜਾਂਦਾ, ਫਿਰ ਇਸੇ ਨੂੰ ਰੇਹ ਬਣਾ ਕੇ ਇੱਦਾਂ ਦਰਖਤਾਂ ਦੀਆਂ ਜੜ੍ਹਾਂ ਦੇ ਵਿੱਚ ਪਾ ਦਿੰਦੇ ਆ, ਵੀ ਕਿਤੇ ਲਿਜਾਣ ਦੀ ਲੋੜ ਨਹੀਂ ਗੀ। ਜਿੱਦਾਂ ਆਹ ਵੇਖੋ, ਹੁਣ ਆਹ ਵੀ ਪੁਰਾਣਾ ਹੀ ਬਣਿਆ ਵਾ ਯਾਰ, ਆਹ ਦੇਖੋ, ਆਹ ਵੀ ਆਹ ਪਾਣੀ ਮਾੜਾ ਜਿਹਾ ਖੜਾ ਆ ਨਾ, ਤੇ ਇੱਥੇ ਵੀ ਜਨਾਨੀਆਂ ਕੱਪੜੇ ਧੋਂਦੀਆਂ ਹੋਣਗੀਆਂ, ਵੀ ਤੈਰਨਾ ਇੱਥੇ ਕਹਿੰਦੇ ਮਨਾ ਆ ਜਦੋਂ ਲਿਖ ਕੇ ਲਾਇਆ ਵਾ। ਤੇ ਵੀ ਇੱਦਾਂ ਦੇ ਬਹੁਤ ਨੇ ਵੀ ਇੱਦਾਂ ਦੇ ਬਣੇ ਹੋਏ ਆ ਬਰਾਂਡੇ ਦੇ, ਪਰ ਸਾਂਭ ਕੇ ਰੱਖੇ ਹੋਏ ਆ। ਵੀ ਮੇਨ ਚੀਜ਼ ਇਹ ਆ ਵੀ ਸਾਲਾ ਕਿਸੇ ਦਾ ਕਬਜ਼ਾ ਨਹੀਂ ਹੈਗਾ, ਕੋਈ ਕੁਛ ਨਹੀਂ ਹੈਗਾ। ਹੁਣ ਤੁਸੀਂ ਦੇਖੋ ਵੀ ਮੈਂ ਤੁਹਾਨੂੰ ਰੋਡ ਦੇ ਪਰਲੇ ਪਾਸੇ ਦਿਖਾਉਂਦਾ ਸੀਗਾ, ਤੇ ਉਹੀ ਸ਼ੀਸ਼ੇ ਨੇ, ਉਹੀ ਜੰਗਲੇ ਨੇ, ਠੀਕ ਆ। ਬਾਹਰੋਂ ਚਲੋ ਮਾੜਾ ਮੋਟਾ ਕਰਦੇ ਨੇ ਨੇ ਮੇਨਟੇਨ, ਪਰ ਕੋਈ ਰੰਗ ਨਹੀਂ, ਕੋਈ ਕੁਛ ਨਹੀਂ, ਉਹੀ ਪਿਓਰ ਪੁਰਾਣਾ ਰੰਗ ਰੱਖਿਆ ਵਾ ਪਿਓਰ, ਕਿ ਵੀ ਪੁਰਾਣੀ ਚੀਜ਼ ਦੀ। ਹੁਣ ਆਵੇ ਤੁਸੀਂ ਇੱਧਰਲੇ ਪਾਸੇ, ਉਧਰੋਂ ਥੋੜ੍ਹਾ ਜਿਹਾ ਉੱਚਾ ਆ ਗਿਆ, ਹੁਣ ਤੁਸੀਂ ਉੱਧਰਲੇ ਪਾਸੇ ਦੇਖੋ ਬਿਲਡਿੰਗਾਂ, ਉਹ ਗਾਹੋਂ ਜਾ ਕੇ ਇਹਦੀ ਐਂਟਰੀ ਆ। ਹੁਣ ਬੰਦ ਆ ਕਰੋਨਾ ਵਾਇਰਸ ਕਰਕੇ। ਤੇ ਅੰਦਰੋਂ ਮੈਂ ਵੀ ਤੁਹਾਨੂੰ ਦਿਖਾਊਂਗਾ ਕਿ ਮੈਂ ਵੀ ਦੇਖਿਆ ਨਹੀਂਗਾ, ਮੈਂ ਤੁਹਾਨੂੰ ਐਵੇਂ ਫੜ ਮਾਰਦਾ ਕਿ ਮੈਂ ਦੇਖਿਆ, ਪਰ ਮੈਂ ਸੁਣਿਆ ਆ ਵੀ ਚੀਜ਼ ਦੇਖਣ ਵਾਲੀ ਆ, ਵੀ ਜ਼ਬਰਦਸਤ ਚੀਜ਼ ਆ, ਵੀ ਬੰਦਾ ਕਹਿੰਦਾ ਵੀ ਯਾਰ ਵਾਕਈ ਉਸ ਟਾਈਮ ਕਾਰਾਗਰੀ ਸੀਗੀ ਸੰਨ ਪੰਦਰਾਂ ਸੌ ਦੇ ਵਿੱਚ। ਮੈਂ ਤਾਂ ਤੁਹਾਨੂੰ ਸਤਾਰਾਂ ਸੌ ਕਹਿੰਦਾ ਸੀ, ਪਰ ਪੰਦਰਾਂ ਸੌ ਛਿਹੱਤਰ ਦੀ ਬਣੀ ਵੀ ਆ ਇਹ, ਜਿਹੜੀ ਕਿ ਚਰਚ ਬਣੀ ਵੀ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜਿੰਨੀ ਤੁਸੀਂ ਕਰ ਸਕਦੇ ਹੋ, ਪਰ ਦੇਖਦੇ ਹਾਂ ਵੀਡੀਓ ਦਾ ਰਿਸਪੌਂਸ ਕੀ ਨਿਕਲਦਾ ਫਿਰ ਆਉਣ ਵਾਲੇ ਦਿਨਾਂ ਦੇ ਵਿੱਚ। ਜਦੋਂ ਇਹ ਜਿੱਦੇ ਵੀ ਖੁੱਲ੍ਹ ਗਈ ਇਹ, ਉਹਦੇ ਤੁਹਾਨੂੰ ਇੱਕ ਸਪੈਸ਼ਲ ਵੀਡੀਓ ਮੈਂ ਇਹਦੀ ਬਣਾ ਕੇ ਚੜ੍ਹਾ ਦੂੰਗਾ। ਯਾਰ ਉੱਧਰਲੇ ਪਰਲੇ ਪਾਸਿਓਂ ਪੌੜੀਆਂ ਚੜ੍ਹਦੀਆਂ ਨੇ, ਇਹਦੇ ਤਿੰਨ ਚਾਰ ਰਸਤੇ ਨੇ ਇਹਨੇ ਜਿਹੜੇ ਕਿ ਆਉਣ ਦੇ ਨਾ ਇਹਨੂੰ ਵਿੱਚ ਜਾਣ ਕਰਨ ਦੇ। ਤੇ ਅਸਲ 'ਚ ਪਿੰਡ ਤੋਂ ਕਮਾਈ ਵੀ ਆ, ਇਸੇ ਦੀ ਕਮਾਈ ਆ।
ਠੀਕ ਆ, ਇਹਨੂੰ ਹੁਣ ਫਰਾਂਸ ਦੇ ਵਿੱਚ ਇਹਨਾਂ ਚੀਜ਼ਾਂ ਹਰ ਇੱਕ ਪਿੰਡ ਦੇ ਵਿੱਚ ਹੀ ਨੇ ਯਾਰ, ਪੁਰਾਣੀਆਂ ਪੁਰਾਣੀਆਂ ਨਾ, ਵੀ ਇੰਨੀਆਂ ਪੁਰਾਣੀਆਂ ਪੁਰਾਣੀਆਂ ਵਿਰਾਸਤ ਪਈ ਹੈ ਇਹਨਾਂ ਦੀ, ਪਰ ਹਰ ਇੱਕ ਪਿੰਡ ਨੇ ਸਾਂਭ ਕੇ ਰੱਖੀ ਆ। ਹੁਣ ਮੈਂ ਤੁਹਾਨੂੰ ਇਹਨਾਂ ਦਾ ਸਿਸਟਮ ਦੱਸਾਂ ਵੀ ਹੁਣ ਮੰਨ ਲਓ ਆਹ ਬਿਲਡਿੰਗ ਆ, ਇਸ ਬਿਲਡਿੰਗ ਨੂੰ ਕੋਈ ਬੰਦਾ ਦੇਖਣ ਆਊਗਾ, ਇਹਦੀ ਟਿਕਟ ਆ ਬਾਰਾਂ ਪੰਦਰਾਂ ਯੂਰੋ ਟਿਕਟ ਆ, ਹਨਾ। ਜੇ ਡੇਲੀ ਦੇ ਯਾਰ ਦਸ ਬੰਦੇ ਵੀ ਆਉਂਦੇ ਆ ਤਾਂ ਪਿੰਡ ਨੂੰ ਆਮਦਨ ਤਾਂ ਹੈਗੀ ਆ ਨਾ, ਪਿੰਡ ਨੂੰ ਡੇਢ ਦੋ ਸੌ ਯੂਰੋ ਆ ਰਿਹਾ ਆ ਹਰ ਮਹੀਨੇ, ਠੀਕ ਹੈ। ਆਹ ਲਾ ਦੂਜਾ ਫਿਰਦਾ ਡਾਕੀਆ ਫਿਰਦਾ ਚਿੱਠੀਆਂ ਵੰਡਦਾ ਸਾਈਕਲ ਦੇ ਉੱਪਰ, ਠੀਕ ਹੈ। ਮੂਹਰੇ ਨੇ ਉਹ ਟੰਗਿਆ ਆ, ਬੈਗ ਟੰਗਿਆ ਆ, ਚਿੱਠੀਆਂ ਵੰਡਦਾ ਫਿਰਦਾ ਆ। ਵੀ ਪਿੰਡ ਨੂੰ ਯਾਰ ਆਮਦਨ ਹੈਗੀ, ਹਰ ਇੱਕ ਪਿੰਡ ਨੂੰ ਇੱਦਾਂ ਹੀ ਆਮਦਨ ਆ। ਅਤੇ ਪਲੱਸ ਇਹਨਾਂ ਨੂੰ ਉਹ ਗੱਡੀਆਂ ਤੋਂ ਪਾਰਕਿੰਗ, ਗੱਡੀਆਂ ਜਿਹੜੀਆਂ ਪਾਰਕ ਕਰਦੀਆਂ ਨੇ, ਜਿਹੜੇ ਪਿੰਡ ਨੂੰ ਜਿੰਨੀ ਕਮਾਈ ਆ ਉਹ ਪਿੰਡ ਦੇ ਉੱਪਰ ਹੀ ਲਾਉਂਦੇ ਆ, ਪਿੰਡ 'ਤੇ ਹੀ ਡਿਵੈਲਪ ਕਰਦੇ ਆ, ਪਿੰਡ ਦੇ ਦਰੱਖਤਾਂ ਦੀ ਦੇਖਭਾਲ ਆ। ਹੁਣ ਨਵੇਂ ਸਾਲ ਦਾ ਕਰਕੇ ਨਾ ਡੈਕੋਰੇਸ਼ਨ ਕੀਤੀ ਸੀ, ਹੁਣ ਲਾਉਣੀ ਸਟਾਰਟ ਕਰ ਦੇਣੀ ਆ। ਹਾਂਜੀ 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 ਹੈਦਰ ਅਲੀ ਵੀਰੇ, ਇਹ ਇਹ ਤਾਂ ਗੱਲ ਹੈਗੀ ਆ ਵੀ ਰੂਲ 'ਤੇ ਸਾਰੇ ਚੀਜ਼ਾਂ 'ਤੇ ਅਮਲ ਕਰਦੇ ਆ ਨਾ। ਅਤੇ ਹੁਣ ਸਿਸਟਮ ਤਾਂ ਫਿਰ ਸਿਸਟਮ ਹੀ ਆ ਭਾਜੀ, ਹੈ ਨਾ। ਆਪਾਂ ਚਲੋ ਮਾੜਾ ਨਹੀਂ ਕਹਿੰਦੇ, ਆਪਣੇ ਮੁਲਕ ਆਪਣੀ ਜਗ੍ਹਾ ਆ, ਇੰਡੀਆ ਪਾਕਿਸਤਾਨ ਆਪਣੀ ਜਗ੍ਹਾ, ਉਹਨਾਂ ਦੀ ਰੀਸ ਵੀ ਨਹੀਂ ਕੋਈ ਕੰਟਰੀ ਕਰ ਸਕਦੀ। ਪਰ ਜਿਹੜੀ ਚੀਜ਼ ਆ ਵੀ ਦਿਖਾਉਣੀ ਚਾਹੀਦੀ ਹੈ ਨਾ, ਜਿਹੜੀ ਚੀਜ਼ ਚੰਗੀ ਹੈ, ਜਿਹੜੀ ਚੀਜ਼ ਆਪਣੇ ਚੰਗੀ ਆ ਆਪਾਂ ਦਿਖਾਉਂਦੇ ਆ ਵੀ ਹਾਂ ਆਪਣੇ ਆਹ ਚੀਜ਼ ਚੰਗੀ। ਪਰ ਗੱਲ ਮੈਂ ਕਰ ਰਿਹਾ ਆ ਵਿਰਾਸਤ ਸਾਂਭਣ ਦੀ, ਹੈ ਨਾ। ਮੈਂ ਕੋਈ ਮੁਲਕ ਮਾੜੇ ਮੋਟੇ ਮਾੜੇ ਚੰਗੇ ਦੀ ਗੱਲ ਨਹੀਂ ਕਰ ਰਿਹਾ, ਮੈਂ ਗੱਲ ਕਰ ਰਿਹਾ ਵੀ ਵਿਰਾਸਤ ਸਾਂਭ ਕੇ ਅਗਲੇ ਹੁਣ ਵੀ ਕਮਾਈ ਕਰ ਰਹੇ ਆ, ਇਨ ਫਿਊਚਰ ਵੀ ਕਮਾਈ ਕਰਨਗੇ, ਜਿਹੜਾ ਪੈਸਾ ਆਊਗਾ ਉਹਨੂੰ ਪਿੰਡ ਦੇ ਉੱਪਰ ਲਗਾਉਣਗੇ, ਹੈ ਨਾ। ਵੀ ਮੇਨ ਚੀਜ਼ ਇਹ ਹੋ ਰਹੀ ਆ ਵੀ ਤੁਸੀਂ ਦੇਖੋ ਵੀ ਕਿੰਨੀ ਖੂਬਸੂਰਤ ਆ ਤੇ ਬਹੁਤ ਸ਼ੌਂਕ ਦੇ ਨਾਲ ਲੋਕੀ ਦੇਖਦੇ, ਦੂਰੋਂ ਦੂਰੋਂ ਵੀ ਲੋਕੀ ਆ, ਟੂਰਿਸਟ ਵੀ ਆਉਂਦਾ ਆ ਦੇਖਣ ਵਾਸਤੇ। ਮੇਨ ਚੀਜ਼ ਇਹ ਆ ਵੀ ਆਪਣੇ ਵੀ ਇੰਡੀਆ ਪਾਕਿਸਤਾਨ ਦੇ ਵਿੱਚ ਕਿਤੇ ਥੋੜ੍ਹਾ ਇਤਿਹਾਸ ਪਿਆ ਆ, ਕਿਤੇ ਥੋੜ੍ਹਾ ਆ, ਇੰਨੀਆਂ ਪੁਰਾਣੀਆਂ ਪੁਰਾਣੀਆਂ ਬਿਲਡਿੰਗਾਂ ਨੇ, ਕਬਜ਼ੇ ਹੋਏ ਨੇ, ਕੋਈ ਧਿਆਨ ਹੀ ਹੈ ਨਹੀਂ ਗਾ। ਇੱਕ ਵੀਰਾਂ ਨੇ ਉਹਦੇ ਘੜੀ ਦਿਖਾਈ ਕਿ ਜਿਹੜੀ ਧੁੱਪ ਦੇ ਨਾਲ ਟਾਈਮ ਦੱਸਦੀ ਆ YouTube ਦੇ ਉੱਪਰ, ਮੈਨੂੰ ਬੜੀ ਖੁਸ਼ੀ ਹੋਈ ਮੈਂ ਦੇਖਿਆ, ਪਰ ਉਹ ਜੰਗਲ ਦੇ ਵਿੱਚ ਹੀ ਨੱਪੀ ਹੋਈ ਆ, ਘਾਹ ਘੂਹ ਦੇ ਵਿੱਚ ਜਾ ਕੇ। ਉਹ ਘੜੀ ਘੜੀ ਬਹੁਤ ਕੀਮਤੀ ਆ ਉਹ, ਹੁਣ ਇਹਨਾਂ ਇਹਨਾਂ ਕੋਲ ਹੁੰਦੀ ਤਾਂ ਇਹਨੇ ਸਾਂਭ ਕੇ ਰੱਖੀ ਹੋਣੀ ਸੀਗੀ। ਤੇ ਵੀਡੀਓ ਵਧੀਆ ਲੱਗੀ ਤੇ ਸ਼ੇਅਰ ਕਰ ਦਿਓ, ਤੇ ਹੋਰ ਵੀ ਤੁਹਾਨੂੰ ਮੈਂ ਪਿੰਡ ਦੇ ਵਿੱਚ ਇੱਥੇ ਹੀ ਫਿਰਦਾ ਆ, ਤੇ ਜੇ ਕੋਈ ਹੋਰ ਮੈਨੂੰ ਵਧੀਆ ਚੀਜ਼ ਲੱਗੀ ਪਿੰਡ ਦੇ ਵਿੱਚ ਤੇ ਮੈਂ ਤੁਹਾਨੂੰ ਜ਼ਰੂਰ ਦਿਖਾਊਂਗਾ। ਤੇ ਹੁਣ ਮੈਂ ਪੇਪਰ ਪਾਈਏ, ਮੋਸ਼ਨ ਜਿਹਾ ਟੁੱਟ ਜਾਂਦਾ ਆ, ਹੁਣ ਗਰਮ ਹੋਇਆ ਸੀਗਾ ਸਰੀਰ, ਲੱਗੇ ਵੇ ਸੀਗੇ, ਤੇ ਪੇਪਰ ਬਹੁਤ ਆ ਪਿੱਛੇ, ਆਹ ਹੱਥ ਦੇ ਵਿੱਚ ਫੜੇ ਆ, ਇਹਨਾਂ ਨੂੰ ਪਾਈ ਜਾਣਾ, ਬੈਗ ਭਰਿਆ ਵਾ। ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ, ਆਪਣਾ ਖਿਆਲ ਰੱਖਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਵਧੀਆ ਲੱਗੀ ਤਾਂ। Thank you.